ਲਓ ਬਈ, ਮਾਨ ਸਾਹਿਬ ਦੀ ਹਵੇਲੀ ਦੇ ਵਿੱਚ ਮੌਜੂਦ ਹਾਂ ਤੇ ਮਾਨ ਸਾਹਿਬ ਨੂੰ ਟਰੈਕਟਰਾਂ ਦੇ ਨਾਲ ਕਿੰਨਾ ਪਿਆਰ ਹੈ, ਇਹ ਵੀ ਦੇਖੋ। ਤਾਂ ਇਹ ਟਰੈਕਟਰ ਕੋਈ ਅੱਜ ਦਾ ਟਰੈਕਟਰ ਨਹੀਂ ਹੈਗਾ, ਪੁਰਾਣਾ ਟਰੈਕਟਰ ਹੈ, ਜਿਸ ਤੇ ਮੂਹਰੇ ਲਿਖਿਆ ਹੈ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬਾਈਲਾਰਸ ਟਰੈਕਟਰ ਹੈ ਬੱਬੂ ਮਾਨ ਦਾ। ਤੁਸੀਂ ਦੇਖੋ, ਸ਼ੌਕ ਮਾਨ ਸਾਹਿਬ ਦੇ ਵੱਖਰੇ ਹੀ ਨੇ। ਇਹਨੂੰ ਵੀ ਪੂਰੇ ਵਧੀਆ ਤਰੀਕੇ ਦੇ ਨਾਲ ਤਿਆਰ ਕਰਾ ਕੇ ਖੜਾਇਆ ਹੋਇਆ ਹੈ। ਬਹੁਤ ਸੋਹਣੀ ਤਸਵੀਰ ਹੈ, ਬਹੁਤ ਸੋਹਣੇ। ਦੇਖੋ, ਹੋਰ ਵੀ ਟਰੈਕਟਰ ਜ਼ਰੂਰ ਖੜੇ ਨੇ, ਪਰ ਆਹ ਟਰੈਕਟਰ ਦੀ ਕੋਈ ਲੁੱਕ ਵੱਖਰੀ ਹੋ ਹੈ। ਦੇਖੋ, ਬਾਹਰ ਤੋਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦਾ। ਬਹੁਤ ਸੋਹਣੇ ਤੇ ਜਿਹੜੇ ਸੰਦ ਨੇ ਖੇਤੀ ਦੇ ਸੰਭਾਲ ਕੇ ਰੱਖੇ ਹੋਏ ਨੇ। ਤਾਂ ਬਹੁਤ ਸੋਹਣਾ ਟਰੈਕਟਰ ਹੈ ਜਿਹੜਾ ਇਹ ਬਾਈਲਾਰਸ ਬੱਬੂ ਮਾਨ ਦੀ ਹਵੇਲੀ ਦੇ ਵਿੱਚ ਮੌਜੂਦ ਆ। ਬਾਈ, ਇਹਦੇ ਤੇ ਵੀ ਚੱਕਰ ਲਾ ਲਾਉਂਦੇ ਰਹਿੰਦੇ ਆ। ਤਾਂ ਬਿਲਕੁਲ ਬਾਈਲਾਰਸ ਬੱਬੂ ਮਾਨ ਦੀ, ਕਿਉਂਕਿ ਪੁਰਾਣੀਆਂ ਚੀਜ਼ਾਂ ਦੇ ਨਾਲ ਮੁਹੱਬਤ ਹੈ, ਤਾਂ ਇਹ ਟਰੈਕਟਰ ਬਹੁਤ ਸਾਂਭ ਕੇ ਸੰਭਾਲ ਕੇ ਰੱਖਿਆ ਹੋਇਆ।